ਗੁਰਪ੍ਰੀਤ, ਪੜ੍ਹ ਲੈ ਪੁੱਤ, ਪੜ੍ਹ ਲੈ। ਇੱਕ ਤਾਂ ਪਤਾ ਨਹੀਂ ਆ ਨਵੀਂ ਪੀੜ੍ਹੀ ਨੂੰ ਕੀ ਭੇਡ ਚਾਲ ਪਈ ਐ, ਸਾਰਾ ਦਿਨ ਮੋਬਾਈਲ ਮੋਬਾਈਲ, ਇੰਟਰਨੈਟ ਤੇ ਗੇਮਾਂ।
ਓ ਮੰਮੀ, ਪੜ੍ਹ ਲਊਂਗਾ। ਇੱਕ ਤਾਂ ਤੁਸੀਂ ਪੈਰਾਂ ਥੱਲੇ ਅੱਗ ਹੀ ਮਚਾ ਦਿੰਦੇ ਹੋ, ਕਦੀ ਮੋਬਾਈਲ ਨੂੰ ਹੱਥ ਤਾਂ ਨਾ ਲਾ ਲੇ ਬੰਦਾ।
ਪੁੱਤਰ, ਪੇਪਰ ਆਉਣ ਵਾਲੇ ਆ ਤੇਰੇ, ਈਦ ਮਗਰੋਂ ਤੰਬਾ ਫੂਕਣ ਦਾ ਕੀ ਫਾਇਦਾ ਭਲਾ?
ਉਹ ਪੇਪਰ ਆ ਤਾਂ ਲੈਣ ਦੇ ਬੇਬੇ, ਫਿਰ ਵੇਖੀ ਤੂੰ, ਮੈਂ ਤਾਂ ਕਿਤਾਬਾਂ ਕੱਚੀਆਂ ਹੀ ਖਾ ਜਾਣੀਆਂ।
ਉਹ ਬਸ ਤੂੰ ਰਹਿਣ ਦੇ, ਰਹਿਣ ਦੇ, ਐਵੇਂ ਨਾ ਸ਼ੇਖ ਚਿੱਲੀ ਦੀਆਂ ਮਾਰੀ ਜਾਇਆ ਕਰ, ਸਾਰਾ ਦਿਨ ਗੱਲੀ ਬੜੀ ਪਕਾਉਣਾ ਰਹਿਣਾ।
ਵੇ ਮੁੰਡਿਆ, ਸਹੀ ਕਹਿੰਦੀ ਆ ਤੇਰੀ ਮਾਂ, ਆ ਤੇਰੀ ਪੜ੍ਹਾਈ ਨੇ ਹੀ ਕੰਮ ਆਉਣਾ ਅੱਗੇ ਜਾ ਕੇ, ਨਹੀਂ ਆ ਤੇਰੇ ਫੋਨ ਖਾਣ ਦੇ ਤਾਂ ਤੇਰੇ ਉਤਰਿਆਂ ਦੀ ਮਾਲਾ।
ਬੇਬੇ, ਕੋਈ ਫਾਇਦਾ ਨਹੀਂ ਇਹਨੂੰ ਸਮਝਾਉਣ ਦਾ, ਇਹ ਤਾਂ ਇਹ ਆਪਣੀ ਮਰਜ਼ੀ ਦਾ ਮਾਲਕ ਹੈ। ਜਦੋਂ ਕਦੇ ਪੜ੍ਹਾਈ ਦੀ ਗੱਲ ਕਰੀਏ ਨਾ ਤਾਂ ਇਹਦੀ ਅੱਖਾਂ ਅੱਗੇ ਸਰੋਂ ਫੁੱਲ ਜਾਂਦੀ ਹੈ।
ਕੋਈ ਨਾ ਪੁੱਤ, ਵੇਲਾ ਖੁੰਝੇ ਤੇ ਆਪੇ ਪਛਤਾਵੇਗਾ ਫਿਰ।
ਓ ਬੇਬੇ, ਤੁਸੀਂ ਫਿਕਰ ਨਾ ਕਰੋ ਦੋਵੇਂ ਜਣੀਆਂ, ਵੇਖੀ ਜਾਇਓ, ਮੈਂ ਤਾਂ ਚੱਕ ਦੂ ਘੜੇ ਦੋ ਤੋਂ ਪੋਲਾ। ਆ ਪੇਪਰ ਪੂਪਰ ਤਾਂ ਮੇਰੇ ਖੱਬੇ ਹੱਥ ਦੀ ਖੇਡ ਐ।
ਪੁੱਤਰਾ, ਜੇ ਪੜ੍ਹ ਲੇਗਾ ਚਾਰ ਅੱਖਰ ਤਾਂ ਵਧੀਆ ਨੌਕਰੀ ਮਿਲ ਜੂ, ਵਿਆਹ ਲਈ ਵਧੀਆ ਕੁੜੀ ਮਿਲ ਜੂ, ਨਹੀਂ ਤਾਂ ਐਵੇਂ ਹੀ ਅੱਗੀ ਪਲਾਈ ਹੱਥ ਮਾਰਦਾ ਰਹਿ ਜਾਏਗਾ।
ਓ ਬੇਬੇ, ਤੂੰ ਫਿਕਰ ਨਾ ਕਰ, ਵੇਖੀ ਜਾਈ, ਮੈਂ ਤਾਂ ਕੋਹ ਕਾਫ ਦੀ ਪਰੀ ਲੈ ਕੇ ਆਊਂ, ਨਾਲੇ ਸਾਰਾ ਪਿੰਡ ਅੱਡੀਆਂ ਚੁੱਕ ਚੁੱਕ ਵੇਖੂ ਤੇਰੇ ਪੁੱਤ ਨੂੰ।
ਉਹ ਬਸ ਤੂੰ ਰਹਿਣ ਦੇ, ਰਹਿਣ ਦੇ ਵੇ ਅੱਠੇ ਦੀਆਂ ਭਾਅ ਮਾਰਨ ਨੂੰ, ਜਾਣਦੀ ਆ ਮੈਂ ਤੈਨੂੰ ਵੱਡੇ ਨਾ ਢੁੱਖਾਂ ਨੂੰ, ਦਾਈਆਂ ਕੋਲੋਂ ਵੀ ਕਦੇ ਢਿੱਡ ਲੁਕੇ ਨੇ? ਸਾਰਾ ਦਿਨ ਗੱਲਾਂ ਦਾ ਕੜਾਹ ਬਣਾਈ ਜਾਂਦਾ ਹੈ। ਸਾਡੀ ਗੱਲ ਮੰਨ ਜਾ, ਪੜ੍ਹ ਲੈ, ਪੜ੍ਹ ਲੈ, ਨਹੀਂ ਤੇ ਇੱਕ ਘੜੀ ਦਾ ਖੁੰਝਿਆ 100 ਕੋਹ ਤੇ ਜਾ ਪੈਂਦਾ ਹੈ।
ਨੀ ਕੁੜੇ।
ਹਾਂਜੀ ਬੇਬੇ।
ਨੀ ਭਲਾ ਆਪਦੇ ਆਹ ਨਾਲ ਦੇ ਪਿੰਡ ਦੇ ਭੋਲੇ ਦੇ ਮੁੰਡੇ ਦਾ ਕੀ ਨਾਮ ਆ?
ਬੇਬੇ, ਦਵਿੰਦਰ।
ਆਹੋ ਭਾਈ ਉਹੀ, ਉਹਨੂੰ ਵੇਖ, ਉਹ ਅਕਲ ਦਾ ਖੋਟ ਆ, ਤੇਰੇ ਨਾਲੋਂ ਤਾਂ 100 ਗੁਣਾ ਸਮਝਦਾਰ ਆ ਉਹ।
ਬੇਬੇ, ਉਹੀਓ ਮਿੱਠਾ ਜਿਹੜਾ ਬੁੱਲ੍ਹਾਂ ਨਹੀਂ ਡਿੱਠਾ। ਪਾਲੋ ਦੱਸ ਗਈ ਸੀ ਉਹਦੇ ਬਾਰੇ, ਉਹ ਤਾਂ ਇਹਦੇ ਤੋਂ ਵੀ ਚਾਰ ਰੱਤੀਆਂ ਅੱਗੇ ਐ। ਇਹ ਸਾਰੇ ਨਾ ਇੱਕੋ ਤੱਕੜੀ ਤੇ ਚੱਟੇ ਬੱਟੇ ਨੇ। ਆਹ ਦਵਿੰਦਰ ਵਰਗਿਆਂ ਨੂੰ ਵੇਖ ਲਓ ਤੁਸੀਂ, ਉਹਨੇ ਤਾਂ ਇਹਦੀ ਅੱਖਾਂ ਦੇ ਖੋਪੇ ਚਾੜ੍ਹੇ ਨੇ।
ਉਹ ਕਾਹਨੂੰ ਕਬਰਾਂ ਪੁੱਟਣੀ ਲਾਈ ਰੱਖਦੀਆਂ ਹੋ? ਤੁਸੀਂ ਤਾਂ ਗੱਲ ਦਾ ਕਚੂਮਰ ਹੀ ਕੱਢ ਦਿੰਦੀਆਂ ਹੋ।
ਜਦੋਂ ਤੇਰੇ ਨਾਲ ਕਦੇ ਪੜ੍ਹਾਈ ਦੀ ਗੱਲ ਕਰੀਏ ਤਾਂ ਤੇਰੇ ਸੱਤੀ ਕੱਪੜੇ ਅੱਗ ਲੱਗ ਜਾਂਦੀ ਐ, ਕਿਤਾਬਾਂ ਹੱਥ ਆਉਂਦਿਆਂ ਹੀ ਤੂੰ ਉੱਲੂ ਵਾਂਗ ਸੋ ਜਾਂਦਾ।
ਕੋਈ ਨਾ ਪੁੱਤ, ਇਹ ਤਾਂ ਹੁਣ ਆਪਦੇ ਪਿਓ ਤੋਂ ਹੀ ਸੁਣਦਾ, ਉਹਨੂੰ ਵੇਖ, ਤੇਰੀ ਅੱਖਾਂ ਅੱਗੇ ਸਰੋਂ ਫੁੱਲ ਜਾਂਦੀ ਏ।
ਡੈਡੀ ਤਾਂ ਐਵੇਂ ਹੀ ਅੱਗ ਬਬੂਲਾ ਹੋਇਆ ਰਹਿੰਦਾ ਹੈ।
ਬੇਬੇ, ਉਹ ਘਰੇ ਹੋਣ ਉਦੋਂ ਤੇ ਸੱਤਾਂ ਧੀਆਂ ਵਰਗਾ ਬਣ ਜਾਂਦਾ ਹੈ। ਨਹੀਂ ਸਾਰਾ ਦਿਨ ਇਹਦੇ 'ਚ ਵੜਿਆ ਰਹਿੰਦਾ, ਇਹਦਾ ਖਹਿੜਾ ਨਹੀਂ ਛੱਡਦਾ।
ਬੇਬੇ, ਤੈਨੂੰ ਪਤਾ ਨਹੀਂ ਕਿੱਥੋਂ ਕਨਸੋ ਪੈ ਜਾਂਦੀ ਐ। ਮੈਂ ਤਾਂ ਕੱਲ ਸਾਰੀ ਰਾਤ ਮੋਬਾਈਲ ਨੂੰ ਹੱਥ ਨਹੀਂ ਲਾਇਆ। ਉਹ ਦਵਿੰਦਰਾ, ਇੱਧਰ ਆ ਜਾ ਓਏ, ਖੱਬੇ ਮੁੜੋ, ਗੋਲੀ ਵੱਜ ਜੂ ਤੇਰੇ।
ਇੱਕ ਤਾਂ ਪਤਾ ਨਹੀਂ ਆ ਨਵੀਆਂ ਨਵੀਆਂ ਗੇਮਾਂ ਕੀ, ਇਹਨਾਂ ਦਾ ਪੈਂਡਾ ਨਹੀਂ ਛੱਡਦਾ ਸਾਰਾ ਦਿਨ, ਜਿੰਨਾ ਮਰਜ਼ੀ ਸਮਝਾ ਲੋ। ਇਹਨੂੰ ਵੇਖ ਤਾਂ ਐਂ ਖੁਸ਼ ਹੁੰਦਾ ਜਿਵੇਂ ਅੰਨੇ ਦੇ ਪੈਰ ਥੱਲੇ ਵਟੇਰਾ ਆ ਗਿਆ ਹੋਵੇ।
ਲੈ ਭਾਈ, ਇਹਨੂੰ ਸਮਝਾਉਣ ਦਾ ਤਾਂ ਹੁਣ ਕੋਈ ਫਾਇਦਾ ਨਹੀਂ। ਇਹਨੂੰ ਵੇਖ ਵੇਖ ਤਾਂ ਇਹਦੀ ਅਕਲ ਤੇ ਪਰਦਾ ਪੈ ਗਿਆ। ਐ ਨਹੀਂ ਕਿ ਬੰਦਾ ਮਾੜਾ ਮੋਟਾ ਬਾਹਰ ਜਾਵੇ, ਕੰਮ ਧੰਦੇ 'ਚ ਹੱਥ ਵਟਾਵੇ, ਉਹ ਨਵੱਟਾ ਜਿਹਾ ਹੀ ਹੋਈ ਜਾਂਦਾ ਦਿਨੋਂ ਦਿਨੀ।
ਬੇਬੇ, ਇਹਨੂੰ ਇਹ ਮੋਬਾਈਲ ਜਿਹਾ ਦਵਾ ਕੇ ਤਾਂ ਅਸੀਂ ਆਪਣੇ ਪੈਰੀਂ ਆਪ ਕੁਹਾੜਾ ਮਾਰਿਆ।
ਓ ਬੇਬੇ, ਤੁਸੀਂ ਫਿਕਰ ਨਾ ਕਰੋ ਦੋਵੇਂ ਜਣੀਆਂ, ਮੇਰਾ ਰਿਜ਼ਲਟ ਆ ਲੈਣ ਦਿਓ, ਫਿਰ ਵੇਖਿਓ ਤੁਸੀਂ ਦੋਵਾਂ ਨੇ ਫੁੱਲੇ ਨਹੀਂ ਸਮਾਉਣਾ। ਨਾਲੇ ਸਾਰੇ ਪਿੰਡ 'ਚ ਜਾ ਕੇ ਡੋਂਡੀ ਪੁੱਟ ਦੇਣੀ ਆ, ਆਹ ਵੇਖ ਲਓ ਸਾਡਾ ਮੁੰਡਾ ਫਸਟ ਆਇਆ, ਆਹ ਵੇਖ ਲਓ ਸਾਡਾ ਮੁੰਡਾ ਫਸਟ ਆਇਆ।
ਮੇਰੇ ਨਾਲ ਤੇ ਉਹ ਗੱਲ ਹੋਈ, ਸਹਿਕ ਸਹਿਕ ਕੇ ਚੰਨ ਚੜਿਆ, ਉਹ ਵੀ ਵਿੰਗ ਤੜਿੰਗਾ। ਸੁੱਖਾਂ ਲੱਤਾਂ ਇੱਕੋ ਇੱਕ ਮੁੰਡਾ ਲਿਆ ਸੀ, ਉਹਦੇ ਵੀ ਕੰਨ ਤੇ ਜੂੰ ਨੀ ਸਰਕਦੀ। ਜਦੋਂ ਕਦੇ ਪੜ੍ਹਾਈ ਦੀ ਗੱਲ ਕਰਾਂ ਨਾ, ਸਾਨੂੰ ਹੀ ਸਿੱਧਾ ਦੇਣ ਲੱਗ ਜਾਂਦੇ, ਅਖੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੂਣ। ਆ ਲੈ ਫੜਾਓ ਮੈਨੂੰ ਮੋਬਾਈਲ, ਮੈਂ ਮੁਕਾਉਣੀ ਆ ਦਾ ਪੂਰਾ ਕੋਡ।
ਬੇਬੇ, ਬਸ 2 ਮਿੰਟ ਦੇ ਦੇ, 2 ਮਿੰਟ ਦੇ ਦੇ, ਮੇਰੀ ਗੇਮ 'ਚ ਕਾਂਜੀ ਘੋਲਤੀ। ਉਹ ਦਵਿੰਦਰਾ, ਸਾਈਡ ਹੋ ਜਾ ਓਏ, ਉਹ ਖੱਬੇ ਮੁੜ, ਗੋਲੀ ਵੱਜ ਜੂ ਤੇਰੇ।